ਹੈਲੋ ਦੋਸਤੋ, ਅੱਜ ਆ ਤੁਹਾਨੂੰ ਅਸੀਂ ਦਿਖਾਉਣੇ ਆ ਇੱਕ ਆ ਖਾਲ ਆਪਣੇ ਨਾ ਪਈ ਨਾਲੋਂ ਆ ਆ ਕੇ ਤੇ ਮਿੱਟੀ ਨਾਲ ਭਰਿਆ ਪਿਆ ਸੀਗਾ ਤੇ ਝੋਨਾ ਆਪਾਂ ਲੇਟ ਲਾਉਣੇ ਹੈਗੇ ਅਠਾਰਾਂ ਸੰਤਾਲੀ, ਹੁਣ ਬਸ ਤਿਆਰੀ ਕਰਦੇ ਆਂਗੇ, ਪੰਜ ਸੱਤ ਦਿਨਾਂ ਤਾਈਂ ਪਨੀਰੀ ਹੋ ਜੂਗੀ। ਤੇ ਮਿੱਟੀ ਕੱਢਦੇ ਆ ਕਿਰਾਏ ਨਾਲ, ਵਿੱਚ ਘਾਹ ਘੂ ਵਾਹਵਾ ਹੋ ਗਿਆ ਸੀ ਤੇ ਉਹ ਕੱਖਾਂ ਵਾਲੀ ਸਪਰੇਅ ਮਾਰੀ ਆ ਜਿਹੜੀ ਜੜ ਤੋਂ ਮਾਰਦੀ ਆ ਰਾਉਂਡ ਅਪ, ਤੇ ਇਹ ਹੁਣ ਮੱਚ ਮੱਚ ਗਿਆ ਤੇ ਮੀਂਹ ਨਾਲ ਇੱਕ ਇਹ ਸੁੱਕਦਾ ਨਹੀਂ, ਗਿੱਲਾ ਸੀਗਾ, ਤੇ ਮੈਂ ਕਿਹਾ ਚੱਲ ਇਹਨੂੰ ਐਂ ਕੱਢ ਦਿੰਨੇ ਆਂਗੇ ਤੇ ਆ ਕਿਰਾਏ ਨਾਲ ਨਾ ਆਪਾਂ ਇਸ ਤਰ੍ਹਾਂ ਕਰਦੇ ਆ। ਜਿਹੜਾ ਬਾਕੀ ਹੋਊਗਾ ਬਚਿਆ ਗੰਦ ਗੁੰਦ ਉਹ ਫਿਰ ਆਪਾਂ ਕੱਢ ਦਿਆਂਗੇ ਕਹੀ ਕੋਈ ਨਾਲ, ਬਾਅਦ ਚ ਮਾੜਾ ਸੁੱਕ ਜੂਗਾ ਤੇ ਫਿਰ ਇਹਦਾ ਜੁਗਾੜ ਕਰਾਂਗੇ। ਕਿਰਾਂ ਵਗਦਾ ਹੋ ਜੂ ਤੇ ਇਧਰੋਂ ਬਾਹਰੋਂ ਮੁੜ ਕੇ ਫਿਰ ਮਿੱਟੀ ਲੱਗ ਜੂਗੀ। ਆ ਵੇਖ ਐ ਨਾ ਗੱਬ ਜੀ ਹੋਈ ਪਈ ਸੀ ਵਿੱਚ ਬਾਹਲੀ।